ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਨਖਾਹਨਾਮਾ ਪ੍ਰਸ਼ਨ ਭਾਈ ਨੰਦ ਲਾਲ, ਵਾਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੋਹਰਾ। ਪ੍ਰਸ਼ਨ ਕੀਆ ਨੰਦ ਲਾਲ ਜੀ, ਗੁਰੂ ਬਤਾਈਐ ਮੋਹਿ, ਕੌਣ ਕਰਮ ਇਨ ਜੋਗ ਹੈ, ਕੌਣ ਕਰਮ ਨਹੀਂ ਸੋਹੇ। ਦੋਹਰਾ। ਨੰਦ ਲਾਲ ਤੁਮ ਬਚਨ ਸੁਨੋ, ਸਿੱਖ ਕਰਮ ਹੈ ਇਹ, ਨਾਮ ਦਾਨ ਇਸ਼ਨਾਨ ਬਿਨ ਕਰੇ ਨ ਅੰਨ ਸਿਉ ਨੇਹ। ਚੌਪਈ। ਪ੍ਰਾਤੈ ਕਾਲ ਸਤ ਸੰਗ ਨਾ ਜਾਵੈ, ਤਨਖਾਹਦਾਰ ਬਹੁ ਵੱਡਾ ਕਹਾਵੈ। ਸਤ ਸੰਗ ਜਾਏ ਕਰ ਚਿੱਤ ਡੁਲਾਵੈ, ਇਹਾ ਊਹਾ ਠੌਰ ਨਾ ਪਾਵੈ। ਹਰ ਜਸ ਸੁਣਤੇ ਬਾਤ ਚਲਾਵੈ, ਕਹੈ ਗੋਬਿੰਦ ਸਿੰਘ ਵੋ ਜਮਪੁਰ ਜਾਵੈ। ਨਿਰਧਨ ਦੇਖ ਨ ਪਾਸ ਬਹਾਵੈ, ਸੋ ਤਨਖਾਹੀ ਮੂਲ ਕਹਾਵੈ। ਸ਼ਬਦ ਗਿਆਨ ਬਿਨ ਕਰੇ ਜੋ ਬਾਤ, ਤਾਂ ਕੈ ਕਛੂ ਨ ਆਵੈ ਹਾਥ। ਸ਼ਬਦ ਭੋਗ ਨ ਨਿਵਾਵੈ ਸੀਸ, ਤਾਂ ਕੋ ਮਿਲੇ ਨ ਪਰਮ ਜਗਦੀਸ਼। ਦੋਹਰਾ। ਜੋ ਪ੍ਰਸਾਦ ਕੋ ਬਾਂਟ ਹੈ, ਮਨ ਮੈਂ ਧਾਰੇ ਲੋਭ, ਕਿਸੇ ਥੋੜਾ ਕਿਸੇ ਅਗਲਾ, ਸਦਾ ਰਹੈ ਤਿਸ ਸੋਗ। ਚੌਪਈ। ਕੜਾਹ ਪ੍ਰਸਾਦ ਕੀ ਬਿਧ ਸੁਣ ਲੀਜੈ, ਤੀਨ ਭਾਂਤ ਕੋ ਸੰਸਰ ਕੀਜੇ। ਲੇਪਣ ਆਗੇ ਬਹੁਕਰ ਦੀਜੈ, ਮਾਂਜਣ ਧਰ ਪਾਂਜਣ ਧੋਵੀਜੈ। ਕਰ ਇਸ਼ਨਾਨ ਪਵਿੱਤਰ ਹੋਏ ਬਹਿ, ਵਾਹਿਗੁਰੂ ਬਿਨ ਅਵਰ ਨਾ ਕਹੈ। ਨਵਤਨ ਕੁੰਭ ਪੂਰ ਜਲ ਲੇਹ, ਗੋਬਿੰਦ ਸਿੰਘ ਸਫਲ ਤਿਨ ਦੇਹ। ਕਰ ਤਿਆਰ ਚੌਂਕੀ ਪਰ ਧਰੇ, ਚਾਰ ਓਰ ਕੀਰਤਨ ਬਹਿ ਕਰੇ। ਦੋਹਰਾ। ਮੋਹਰ ਤੁਰਕੀ ਸਿਰ ਧਰੇ, ਲੋਹ ਲਗਾਵੈ ਚਰਨ। ਕਹੈ ਗੋਬਿੰਦ ਸਿੰਘ ਸੁਨੋ ਲਾਲ ਜੀ, ਫਿਰ ਫਿਰ ਹੋਏ ਤਿਸ ਮਰਨ। ਚੌਪਈ। ਲੱਗੈ ਦੀਵਾਨ ਸੁਨ ਮੂਲ ਨਾ ਜਾਵੈ, ਰਹੈ ਬਿਨਾ ਪ੍ਰਸਾਦ ਵਰਤਾਵੈ। ਸੂਹਾ ਪਹਿਨ ਲਏ ਨਸਵਾਰ, ਕਹੈ ਗੋਬਿੰਦ ਸਿੰਘ ਜਮ ਕਰੇ ਖੁਆਰ। ਮਾਏ ਭੈਣ ਜੋ ਆਵੈ ਸੰਗਤ, ਦ੍ਰਿਸ਼ਟ ਬੁਰੀ ਦੇਖੈ ਤਿਸ ਪੰਗਤ। ਸਿੱਖ ਹੋਏ ਜੋ ਕਰਤ ਕਰੋਧ, ਕੰਨਿਆ ਮੂਲ ਨ ਦੇਵੈ ਸੋਧ। ਧੀ ਭੈਣ ਕਾ ਪੈਸਾ ਖਾਏ, ਕਹੈ ਗੋਬਿੰਦ ਸਿੰਘ ਧੱਕੇ ਜਮ ਖਾਏ। ਸਿੱਖ ਹੋਏ ਬਿਨ ਲੋਹ ਜੋ ਫਿਰੈ, ਆਵਤ ਜਾਵਤ ਜਨਮੇ ਮਰੈ। ਮਾਲ ਅਤਿਥ ਕਾ ਬਲ ਕਰੇ ਛਲੈ, ਜਪ ਤਪ ਤਾ ਕੋ ਸਭ ਨਿਹਫਲੈ। ਸੋਰਠਾ। ਗੰਗਾ ਦੋਵੇਂ ਵਕਤ ਕਰ, ਪਗ ਚੁਣੈ ਕਰ ਬਾਂਦਈ। ਦਾਤਨ ਕਰੇ ਨਿਤ ਨੀਤ, ਨਾ ਦੁਖ ਪਾਵੈ ਲਾਲ ਜੀ। ਦੋਹਰਾ।
ਦਸਵੰਧ ਗੁਰੂ ਨੈ ਦੇਵੈ, ਝੂਠ ਬੋਲ ਜੋ ਖਾਏ। ਕਹੈ ਗੋਬਿੰਦ ਸਿੰਘ ਲਾਲ ਜੀ, ਤਿਸ ਕਾ ਕਛੂ ਨਾ ਵਿਸਾਹੇ। ਚੌਪਈ।
ਠੰਡੇ ਪਾਣੀ ਜੋ ਨਹੀਂ ਨਹਾਵੈ, ਬਿਨ ਜਪ ਪੜੇ ਪ੍ਰਸਾਦ ਜੋ ਪਾਵੈ। ਬਿਨ ਰਹਿਰਾਸ ਸੰਧਿਆ ਜੋ ਖੋਵੈ, ਕੀਰਤਨ ਪੜੇ ਬਿਨ ਰੈਣ ਜੋ ਸੋਵੇ।
ਚੁਗਲੀ ਕਰ ਜੋ ਕਰਜ ਬਿਗਾਰੈ, ਧ੍ਰਿਗ ਤਿਸ ਜਨਮ ਜੋ ਧਰਮ ਵਿਸਾਰੈ। ਕਰੇ ਬਚਨ ਜੋ ਪਾਲੈ ਨਹੀਂ, ਕਹੈ ਗੋਬਿੰਦ ਸਿੰਘ ਤਿਸ ਠੌਰ ਕਤ ਨਾਹੀ। ਲੈ ਤੁਰਕਣ ਤੇ ਮਾਸ ਜੋ ਖਾਵੈ, ਬਿਨ ਗੁਰ ਸ਼ਬਦ ਬਚਨ ਜੋ ਗਾਵੈ। ਤ੍ਰਿਐ ਰਾਗ ਸੁਣ ਚਿਤ ਲਾਏ, ਸੁਨੋ ਲਾਲ ਸੋ ਜਮਪੁਰ ਜਾਏ। ਚੌਪਈ। ਅਰਦਾਸ ਬਿਨਾ ਜੋ ਕਾਜ ਸਿਧਾਵੇ, ਭੇਟ ਕੀਏ ਬਿਨ ਕੁਛ ਮੁਖ ਪਾਵੈ। ਤਿਆਗੀ ਬਸਤ ਗਹਿਣ ਜੇ ਕਰੈ, ਬਿਨ ਤ੍ਰਿਆ ਆਪਣੀ ਸੇਜ ਜੋ ਧਰੋ। ਅਤਿਥ ਵੇਖ ਨਹੀਂ ਦੇਵੈ ਦਾਨ, ਸੋ ਨਹੀਂ ਪਾਵੈ ਦਰਗਹਿ ਮਾਨ। ਕੀਰਤਨ ਕਥਾ ਸਿਉ ਮਨ ਨਹੀਂ ਲਾਵੈ, ਸੰਤ ਸਿੱਖ ਕੋ ਬੁਰਾ ਅਲਾਵੈ। ਨਿੰਦਾ ਜੂਆ ਹਰੈ ਜੋ ਮਾਲ, ਮਹਾ ਦੁਖ ਪਾਵੈ ਤਿਸ ਕੋ ਕਾਲ। ਗੁਰ ਕੀ ਨਿੰਦਾ ਸੁਣੈ ਨਾ ਕਾਨ, ਭੇਟ ਕਰੋ ਤੇ ਸੰਗ ਕਿਰਪਾਨ। ਦੋਹਰਾ। ਗੋਲਕ ਰਾਖ ਨਾਹਿ ਜੋ ਛਲ ਕਾ ਕਰੈ ਵਪਾਰ, ਕਹੈ ਗੋਬਿੰਦ ਸਿੰਘ ਲਾਲ ਜੀ ਭੋਗੈ ਨਰਕ ਹਜ਼ਾਰ। ਚੌਪਈ। ਵਾਹਿਗੁਰੂ ਬਿਨ ਕਹੈ ਜੋ ਖਾਵੈ, ਵੈਸਵਾ ਦੁਆਰੇ ਸਿੱਖ ਜੋ ਜਾਵੈ। ਪਰ ਇਸਤਰੀ ਸਿਉ ਨੇਹੁ ਲਗਾਵੇ, ਕਹੈ ਗੋਬਿੰਦ ਸਿੰਘ ਵੋ ਸਿੱਖ ਨਾ ਭਾਵੈ। ਗੁਰ ਤਲਪੀ ਕਪਟੀ ਹੈ ਜੋਏ, ਵਡੋ ਤਨਖਾਹੀ ਜਾਣੋ ਸੋਏ। ਗੁਰ ਕੋ ਛੋੜ ਅਵਰ ਸਿਉ ਮੰਗੇ, ਰਾਤਰੀ ਸੋਏ ਤੇੜ ਹੈ ਨਾਂਗੇ। ਨਗਨ ਹੋਏ ਕਰ ਭੋਗ ਜੋ ਕਰੇ, ਨਗਨ ਹੋਏ ਜਲ ਮਜਨ ਕਰੇ। ਦੋਹਰਾ। ਨਗਨ ਹੋਏ ਬਾਹਰ ਫਿਰੈ, ਨਗਨ ਸੀਸ ਜੋ ਖਾਏ। ਨਗਨ ਪ੍ਰਸਾਦ ਜੋ ਬਾਟਈ, ਤਨਖਾਹੀ ਬਡਾ ਕਹਾਏ। ਚੌਪਈ। ਖਾਲਸਾ ਸੋਏ ਜੋ ਨਿੰਦਾ ਤਿਆਗੇ, ਖਾਲਸਾ ਸੋਏ ਲੜੈ ਹੋਏ ਆਗੈ। ਖਾਲਸਾ ਸੋਏ ਜੋ ਪੰਚ ਕੋ ਮਾਰੈ, ਖਾਲਸਾ ਸੋਏ ਕਰਮ ਕੇ ਸਾੜੈ। ਖਾਲਸਾ ਸੋਏ ਮਾਨ ਜੋ ਤਿਆਗੈ, ਖਾਲਸਾ ਸੋਏ ਜੋ ਪਰਤਰੀਆ ਤੇ ਭਾਗੈ। ਖਾਲਸਾ ਸੋਏ ਪਰ ਦ੍ਰਿਸ਼ਟ ਕੋ ਤਿਆਗੇ, ਖਾਲਸਾ ਸੋਏ ਨਾਮ ਰਤ ਲਾਗੈ। ਖਾਲਸਾ ਸੋਏ ਗੁਰਬਾਣੀ ਹਿਤ ਲਾਏ, ਖਾਲਸਾ ਸੋਏ ਸਾਰ ਮੋਹ ਖਾਹੇ। ਦੋਹਰਾ। ਖਲਕ ਖਾਲਕ ਕੀ ਜਾਣ ਕੇ, ਖਲਕ ਦੁਖਾਵੈ ਨਾਹੇ। ਖਲਕ ਦੁਖੈ ਨੰਦ ਲਾਲ ਜੀ, ਖਾਲਕ ਕੋਪੈ ਤਾਹੇ। ਚੌਪਈ। ਖਾਲਸਾ ਸੋਏ ਨਿਰਧਨ ਕੋ ਪਾਲੈ, ਖਾਲਸਾ ਸੋਏ ਦੁਸ਼ਟ ਕੋ ਗਾਲੇ। ਖਾਲਸਾ ਸੋਏ ਨਾਮ ਜਪ ਕਰੈ, ਖਾਲਸਾ ਸੋਏ ਮਲੇਛ ਪਰ ਚੜੈ। ਖਾਲਸਾ ਸੋਏ ਨਾਮ ਸਿਉ ਜੋੜੇ, ਖਾਲਸਾ ਸੋਏ ਬੰਧਨ ਕੋ ਤੋੜੇ। ਖਾਲਸਾ ਸੋਏ ਜੋ ਚੜੈ ਤੁਰੰਗ, ਖਾਲਸਾ ਸੋਏ ਜੋ ਕਰੈ ਨਿਤ ਜੰਗ।
ਖਾਲਸਾ ਸੋਏ ਸ਼ਸਤਰ ਕੋ ਧਾਰੈ, ਖਾਲਸਾ ਸੋਏ ਦੁਸ਼ਟ ਕੋ ਮਾਰੈ। ਦੋਹਰਾ। ਦੋਹੀ ਫਿਰੈ ਅਕਾਲ ਕੀ, ਨਿੰਦਾ ਕਰੈ ਨ ਕੋਏ। ਬਨ ਪਰਬਤ ਸਭ ਭਜੇਂਗੇ, ਤ੍ਰਹਿ ਜਗਤ ਮੇ ਸੋਏ। ਚੌਪਈ। ਸੁਣੋ ਨੰਦ ਲਾਲ ਇਹੋ ਸਾਚ ਪ੍ਰਗਟ ਕਰਾਊਂ, ਆਪਣੇ ਰਾਜ ਚਾਰ ਬਰਨ ਇਕ ਬਰਨ ਕਰਾਊਂ, ਵਾਹਿਗੁਰੂ ਕਾ ਜਾਪ ਜਪਾਊਂ। ਚੜ੍ਹੈ ਤੁਰੰਗ ਉਡਾਵੈ ਬਾਜ, ਤੁਰਕ ਦੇਖ ਕਰ ਜਾਵੈ ਭਾਜ। ਸਵਾ ਲਾਖ ਸੇ ਏਕ ਲੜਾਊਂ, ਚੜ੍ਹੈ ਸਿੰਘ ਤਿਸ ਮੁਕਤ ਕਰਾਊਂ। ਝੂਲਣ ਨੇਜੇ ਹਸਤੀ ਸਾਜੇ, ਦੁਆਰ ਦੁਆਰ ਪਰ ਨੌਬਤ ਬਾਜੇ। ਸਵਾ ਲਾਖ ਜਬ ਧੁਖੈ ਪਲੀਤਾ, ਤਬ ਖਾਲਸਾ ਉਦੈ ਅਸਤ ਲੋ ਜੀਤਾ। ਦੋਹਰਾ। ਰਾਜ ਕਰੇਗਾ ਖਾਲਸਾ, ਆਕੀ ਰਹੈ ਨ ਕੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਬਚਨ ਹੈ ਸ੍ਰੀ ਗੁਰੂ ਜੀ ਕਾ, ਕੀ ਜੋ ਕੋਈ ਸਿੱਖ ਦਾ ਬੇਟਾ ਹੋਏ ਔਰ ਮੋਨਾ ਹੋਏ ਜਾਵੈ, ਤਸ ਕੀ ਜੜ ਸੁੱਕੀ, ਔਰ ਜੋ ਮੋਨਾ ਸਿੱਖ ਹੋਏ ਜਾਵੈ, ਤਿਸ ਕੀ ਜੜ ਹਰੀ। ਇਤ ਸ੍ਰੀ ਤਨਖਾਹਨਾਮਾ ਸੰਪੂਰਣੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।